Punjab Congress ਦੇ ਪ੍ਰਧਾਨ Sunil Jakhar ਦਾਣਾ ਮੰਡੀ Hoshiyarpur ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨਾਲ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ, ਕੈਬਨਿਟ ਮੰਤਰੀ ਤ੍ਰਿਪਤ ਇੰਦਰ ਬਾਜਵਾ, ਸਤਿੰਦਰ ਸਿੰਘ ਰੰਧਾਵਾ, ਅਮਰਪ੍ਰੀਤ ਸਿੰਘ ਲਾਲੀ ਤੋਂ ਇਲਾਵਾ ਹੋਰ ਪ੍ਰਮੁੱਖ ਲੋਕ ਹਾਜ਼ਰ ਸਨ। ਇਸ ਮੌਕੇ ਉਹਨਾਂ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦੇ ਹੱਲ ਲਈ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਕੱਲ੍ਹ Hoshiyarpur ਮੰਡੀ ਦੀ ਇੱਕ ਵੀਡੀਓ ਉਹਨਾਂ ਨੂੰ ਮਿਲੀ ਸੀ, ਜਿਸ ਵਿੱਚ ਕਿਸਾਨ ਮੱਕੀ ਦੀ ਫਸਲ ਦੀ ਮੰਡੀ ਵਿੱਚ ਵਿਕਰੀ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਉਹਨਾਂ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਸਰਕਾਰ ਵੱਲੋਂ ਉਹਨਾਂ ਨੂੰ ਹਰ ਸੰਭਵ ਸਹੂਲਤ ਦਿੱਤੀ ਜਾਵੇਗੀ।
ਲਹਿਰ ਚਲਾਉਣ ਵਾਸਤੇ, ਤਾਂ ਕਿ ਕਿਸਾਨ ਨੂੰ ਪਤਾ ਲੱਗੇ ਕਿਸ ਕਿਸਮ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਸਾਰੇ ਹਿੰਦੁਸਤਾਨ ਦੇ ਕਿਸਾਨ ਨੂੰ, ਤੇ ਖਾਸ ਤੌਰ ਤੇ ਮੈਂ ਸਮਝਦਾ Punjab ਦੇ ਕਿਸਾਨ ਨੂੰ ਅੱਜ ਸ਼ਾਬਾਸ਼ੀ ਦੇਣ ਦੀ ਜ਼ਰੂਰਤ ਸੀ। ਕਰੋਨਾ ਦੇ ਵਿੱਚ ਜਿੱਥੇ ਸਾਰਾ ਹਿੰਦੁਸਤਾਨ ਤਾਲਾਬੰਦ ਹੋਇਆ ਖੜਾ ਹੈ, ਸਾਰੀ ਜਿੰਨੀ ਵੀ ਇੰਡਸਟਰੀਜ਼ ਹੈ ਸਾਰੀਆਂ ਬੰਦੀ ਦੇ ਕਗਾਰ ਤੇ, ਨੁਕਸਾਨ ਦੇ ਕਗਾਰ ਤੇ ਖੜੀਆਂ ਹੈ। ਕੱਲਮ ਕੱਲਾ ਅਗਰ ਹਿੰਦੁਸਤਾਨ ਦੇ ਅੰਦਰ ਕੋਈ ਇਦਾਰਾ ਸਹੀ ਤਰੀਕੇ ਨਾਲ ਕੰਮ ਕਰ ਰਿਹਾ, ਲੋਕਾਂ ਦੇ ਢਿੱਡ ਪਾਲ ਰਿਹਾ, ਉਹ ਕਿਸਾਨੀ ਸੀਗਾ। ਤੇ ਕਿਸਾਨ ਨੇ ਇਸ ਮੌਕੇ ਤੇ ਦੇਸ਼ ਦੀ ਬਾਂਹ, ਦੇਸ਼ ਦੇ ਨਾਲ ਜਿੱਥੇ ਪਹਿਲਾਂ ਵੀ ਢਿੱਡ ਭਰਦਾ ਰਿਹਾ, ਹੁਣ ਵੀ ਕਿਸਾਨ ਦੀ ਮਿਹਨਤ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਕਰੋਨਾ ਲੱਗਿਆ ਤੇ ਸਾਰੇ ਲੋਕਾਂ ਵਾਸਤੇ 3-3 ਮਹੀਨਿਆਂ ਦਾ ਅਨਾਜ ਵੀ ਉਹਨਾਂ ਨੂੰ ਵੰਡਣ ਦਾ ਕਹਿਤਾ। ਆਹ ਸਾਰਾ ਕੁਝ ਕਿਸਾਨ ਕਰਕੇ ਸੀਗਾ। ਕਿਸਾਨ ਨੂੰ ਸ਼ਾਬਾਸ਼ੀ ਦੇਣ ਦੀ ਲੋੜ ਸੀ। ਬੰਦੀ ਦੇ ਹਾਲਾਤ 'ਚ ਵੀ 1 ਕਰੋੜ 27 ਲੱਖ ਟਨ ਕਣਕ Punjab ਦੀ ਚੱਕੀ ਗਈ, ਕਿਸਾਨ ਦੀ ਇੱਕ ਇੱਕ ਦਾਣਾ ਚੱਕਿਆ ਗਿਆ ਬਿਨਾਂ ਕਿਸੇ ਪਰੇਸ਼ਾਨੀ ਦੇ। ਉਹਦੀ ਪੇਮੈਂਟ ਜਿਹੜੀ ਹੈ ਕਰੀਬਨ 26,000 ਕਰੋੜ ਰੁਪਈਆ ਕਿਸਾਨ ਦੀ ਜੇਬ 'ਚ ਆਇਆ। ਇਸ ਕਰਕੇ ਹੋਇਆ ਵੀ Punjab ਸਰਕਾਰ ਕੋਲ ਇੱਥੇ ਪੂਰਾ ਇੰਤਜ਼ਾਮ ਹੈ, ਮੰਡੀਆਂ ਹੈ, ਸਾਡੀ ਐਡਮਿਨਿਸਟ੍ਰੇਸ਼ਨ ਹੈ, ਸਾਨੂੰ ਇਸ ਗੱਲ ਦਾ ਐਕਸਪੀਰੀਅੰਸ ਹੈ। Punjab ਦੇ ਕਿਸਾਨ ਜਿਹੜੇ ਹੈ ਮਿਹਨਤ ਆਪਣੇ ਖੂਨ ਪਸੀਨੇ ਨਾਲ ਫਸਲ ਲੈ ਕੇ ਆਉਂਦੇ ਹੈ ਤੇ ਉਸ ਫਸਲ ਨੂੰ FCI MSP ਦੇ ਉੱਤੇ ਖਰੀਦਦੀ ਹੈ। ਆ ਜਿਹੜੀ ਹੁਣ ਸਾਜ਼ਿਸ਼ ਹੋ ਰਹੀ ਹੈ, ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਦੀ BJP ਦੀ ਸਰਕਾਰ ਲੈ ਕੇ ਆਈ ਹੈ, ਉਹਨਾਂ ਦੀ ਨੀਅਤ ਜਿਹੜੀ ਹੈ MSP ਨੂੰ ਖਤਮ ਕਰਨ ਦੀ ਹੈ। ਇੱਕ ਝਟਕੇ 'ਚ ਨਹੀਂ, ਇਨ ਫੇਜ਼ਿਸ ਹੌਲੀ ਹੌਲੀ ਕਰਕੇ ਇਹਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਜਿਹਦੇ ਤਹਿਤ ਆ ਸਾਰੇ ਕਾਲੇ ਕਾਨੂੰਨ, ਦੇਸ਼ ਬੰਦ ਪਿਆ, ਚੀਨ ਦੇ ਨਾਲ ਲੜਾਈ ਲੱਗਣ ਦੇ ਆਸਾਰ ਬਣੇ ਖੜੇ ਹੈ, ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਹੈ, ਉਹਨਾਂ ਦੇ ਬਾਵਜੂਦ ਇੱਕ ਕਾਲਾ ਕਾਨੂੰਨ ਆਰਡੀਨੈਂਸ ਦੇ ਜ਼ਰੀਏ ਲੈ ਕੇ ਆਏ ਹੈ। ਇਹਦੇ ਵਿੱਚ ਆਪਣੇ ਆਪ ਹੀ ਕਲੀਅਰ ਹੁੰਦਾ ਵੀ ਕੋਈ ਨਾ ਕੋਈ ਮਨਸ਼ਾ ਜਿਹੜੀ ਹੈ ਉਹਨਾਂ ਦੀ ਇਸ ਕਿਸਮ ਦੀ ਹੈ, ਜਿਹੜੇ ਪਾਰਲੀਮੈਂਟ 'ਚ ਗੱਲ ਕਰਨ ਤੋਂ BJP ਸਰਕਾਰ ਕਤਰਾ ਰਹੀ ਸੀ, ਕਿਉਂਕਿ ਬਹੁਤ ਸਾਰੇ ਜਵਾਬ ਦੇਣੇ ਪੈਣੇ ਸੀ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.